ਪਾਣੀ ਬਚਾਉਣ ਦੀ ਲੋੜ ਹੈ ਅੱਜ ਪੰਜਾਬ 'ਚ, ਔਰ ਇਹ ਇੱਕ ਬੜਾ ਅੱਛਾ ਕਦਮ ਹੋਏਗਾ। ਸਰਕਾਰਾਂ ਨੂੰ ਮੈਂ ਸਮੇਂ ਸਮੇਂ ਤੇ ਲਿਖਦਾ ਰਿਹਾ, ਆਪਣੀਆਂ ਵੀ ਸੀ ਆ ਤੇ ਹੁਣ ਵਾਲੀਆਂ ਵੀ। ਦੇਖੋ, ਗੱਲ ਹੈ ਜੀ, ਅੱਠ ਜੁਲਾਈ ਦੋ ਹਜ਼ਾਰ ਵੀਹ 'ਚ ਮੈਂ ਚੀਫ ਸੈਕਟਰੀ ਨੂੰ ਵੀ ਅਵਗਤ ਅਵਗਤ ਕਰਾਇਆ ਔਰ ਨਾਲ ਦੀ ਨਾਲ ਮਾਨਯੋਗ ਮੁੱਖ ਮੰਤਰੀ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਜੀ ਸੀਗੇ, ਉਹਨਾਂ ਨੂੰ ਵੀ ਚਿੱਠੀ ਲਿਖਾਈ। ਕੋਵਿਡ ਦਾ ਦੌਰ ਸੀ ਔਰ ਮੇਰੇ ਮੈਂ ਕੋਵਿਡ ਦੌਰਾਨ ਘਰ ਨਹੀਂ ਬੈਠਿਆ, ਮੈਂ ਕੋਵਿਡ ਦੌਰਾਨ ਫੀਲਡ 'ਚ ਰਿਹਾ। ਔਰ ਜਦੋਂ ਮੈਂ ਫੀਲਡ 'ਚ ਰਿਹਾ ਤੇ ਜਿੱਥੇ ਮੈਂ ਹਸਪਤਾਲ ਜਾਂਦਾ ਸੀ, ਉੱਥੇ ਇੱਕ ਬੜਾ ਵੱਡਾ ਚੈਲੰਜ ਸੀ ਕਿ ਸਾਰੇ ਕਾਮੇ ਜਿਹੜੇ ਬਿਹਾਰ, ਯੂਪੀ ਤੋਂ ਆਉਂਦੇ ਸੀ, ਉਹ ਚਲੇ ਗਏ ਸੀ ਵਾਪਸ, ਤੇ ਝੋਨਾ ਸਾਡਾ ਕੌਣ ਲਾਊਗਾ? ਤੇ ਯੂਨੀਵਰਸਿਟੀ ਨੇ ਬੜੀ ਰਿਸਰਚ ਕੀਤੀ ਸੀ ਔਰ ਦੋ ਹਜ਼ਾਰ ਮੇਰੇ ਖਿਆਲ ਨਾਲ ਬਾਰਾਂ ਬਾਰਾਂ ਤੋਂ D S R, direct sowing of rice, ਕਾਮਯਾਬ ਕੀਤੀ। ਔਰ ਉਹਦੇ ਵਿੱਚ ਵੀ ਬੜਾ ਵੱਡਾ ਯੋਗਦਾਨ ਮੈਂ ਡਾਕਟਰ ਭੁੱਲਰ ਔਰ ਮਿਸਟਰ ਗਿੱਲ ਦੇ ਨਾਲ ਆਪਣਾ ਕੇਨ ਡਿਪਾਰਟਮੈਂਟ ਸਾਰਾ ਮਾਝੇ ਦੇ ਵਿੱਚ ਜਿੱਥੇ ਜਿੱਥੇ ਅਸੀਂ ਚੁਕੰਦਰ ਬਿਜਾਉਂਦੇ ਹਾਂ, ਜਿੱਥੇ ਜਿੱਥੇ ਅਸੀਂ ਗੰਨਾ ਬਿਜਾਉਂਦੇ ਹਾਂ, ਅਸੀਂ ਉੱਥੇ ਆਪਣਾ ਉਹਨਾਂ ਦੇ ਨਾਲ ਸਪੋਰਟ ਕਰਕੇ ਸੈਮੀਨਾਰ ਕਰਾਏ। ਤਾਂ ਉਸ ਵਕਤ ਦੋ ਹਜ਼ਾਰ ਵੀਹ ਦੇ ਵਿੱਚ ਛੇ ਲੱਖ ਛੇ ਲੱਖ ਹੈਕਟੇਅਰ ਡੀਐਸਆਰ ਬੀਜਿਆ ਗਿਆ। ਔਰ ਜਿੱਦਾਂ ਹੀ ਜ਼ਿਮੀਂਦਾਰ ਵਾਪਸ ਆਇਆ ਪਰਤ ਕੇ, ਤੇ ਯਾਰ ਉਹ ਫਿਗਰ ਸੀਗੀ ਇੱਕ, ਚਲੋ ਦੋ ਛੇ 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 ਲੱਖ ਹੈਕਟਰ ਤੋਂ ਦੋ ਹਜ਼ਾਰ ਵੀਹ ਦੇ ਵਿੱਚ ਛੇ ਲੱਖ ਹੈਕਟਰ ਡੀਐਸਆਰ ਸੀ। ਡੀਐਸਆਰ ਦਾ ਕੀ ਫਾਇਦਾ? ਡੀਐਸਆਰ ਪੱਚੀ ਪਰਸੈਂਟ ਪਾਣੀ ਘੱਟ ਇਸਤੇਮਾਲ ਹੁੰਦਾ, ਤੇ ਜੇ ਪੱਚੀ ਪਰਸੈਂਟ ਪਾਣੀ ਪੰਜਾਬ ਦਾ ਬਚ ਜਾਏ, ਚਲੋ ਲੰਬਾ ਹੋ ਜਾਣਾ ਬਹੁਤ, ਅੱਜ ਤੁਸੀਂ ਕਹੋਗੇ ਵੀ ਕਿੱਧਰੋਂ ਤੁਰ ਪਿਆ। ਤੇ ਤੇ ਜਿਹੜਾ ਡੀਐਸਆਰ ਪੱਚੀ ਪਰਸੈਂਟ ਜਿੱਥੇ ਪਾਣੀ ਘੱਟ ਖਾਂਦਾ, ਉੱਥੇ ਬਿਜਲੀ ਵੀ ਪੱਚੀ ਪਰਸੈਂਟ ਫਿਰ ਘੱਟ ਲੱਗੂਗੀ। ਤੇ ਜੇ ਬਿਜਲੀ ਬਿਜਲੀ ਵੀ ਘੱਟ ਲੱਗੂਗੀ ਤੇ ਪੰਜਾਬ ਦਾ ਅੱਜ ਦਸ ਦਸ ਹਜ਼ਾਰ ਕਰੋੜ ਰੁਪਈਆ ਐਗਰੀਕਲਚਰ ਸਬਸਿਡੀ ਜਾ ਰਿਹਾ, ਤੇ ਪੱਚੀ ਪਰਸੈਂਟ ਉਹਦਾ ਪੱਚੀ ਸੌ ਕਰੋੜ ਰੁਪਈਆ ਹੋ ਗਿਆ। ਕਹਿਣ ਦਾ ਮੇਰਾ ਮਤਲਬ ਹੈ ਕਿ we will save electricity, we will save water. ਤੇ ਦੋ ਹਜ਼ਾਰ ਦੋ ਹਜ਼ਾਰ ਵੀਹ ਚ ਛੇ ਲੱਖ ਹੈਕਟਰ ਸੀ, ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਉਸ ਵੇਲੇ ਤੇ ਇਹਨੂੰ ਕਿਹਾ ਕਿ ਵੀ ਇਹਨੂੰ ਇਨਕਰੇਜ ਕਰੋ, ਤੇ ਇਨਕਰੇਜਮੈਂਟ ਇੰਨੀ ਹੋਈ ਕਿ ਸਾਢੇ ਚਾਰ ਲੱਖ ਤੇ ਆ ਗਿਆ ਅਗਲੇ ਸਾਲ ਇੱਕੀ ਚ, ਤੇ ਬਾਈ ਦੇ ਬਾਈ ਦੇ ਵਿੱਚ ਇੱਕ ਲੱਖ ਹੈਕਟਰ ਤੇ ਆ ਗਏ ਸੀ।
ਗੌਰ ਕਰਨ ਵਾਲੀ ਲੋੜ ਹੈ। ਤੇ ਦੋ ਹਜ਼ਾਰ ਤੇਈ ਚ ਅੱਸੀ ਹਜ਼ਾਰ ਏਕੜ ਤੇ ਆ ਗਏ। ਅੱਸੀ ਹਜ਼ਾਰ ਏਕੜ ਤੋਂ ਹੁਣ ਲੱਖ ਏਕੜ ਕੋਈ ਕੋਈ ਫਰਕ ਨਹੀਂ ਅੱਸੀ ਹਜ਼ਾਰ ਤੇ ਲੱਖ ਚ। ਆ ਪਿਛਲੇ ਦੋਹਾਂ ਸਾਲਾਂ ਚ ਅੱਸੀ ਹਜ਼ਾਰ ਤੋਂ ਲੈ ਕੇ ਲੱਖ ਤਾਈਂ ਬੀਜ ਰਹੇ ਆ। ਇੱਕ ਤਾਂ ਡੀਐਸਆਰ ਤੇ ਸਾਨੂੰ ਬਹੁਤ ਕੰਮ ਕਰਨ ਦੀ ਲੋੜ ਹੈ, ਔਰ ਜਿੱਥੇ ਡੀਐਸਆਰ ਤੇ ਕੰਮ ਕਰਾਂਗੇ ਉੱਥੇ ਪਾਣੀ ਵੀ ਬਚੇਗਾ, ਬਿਜਲੀ ਵੀ ਬਚੇਗੀ, ਤੇ ਕਿਸਾਨ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਹੋਰ ਹਿਊਮਨ ਜਿਹੜੀਆਂ ਲੋਕ ਹੈ ਨਾ, ਖੇਤਾਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਪੈਂਦੀਆਂ, ਚਾਹੇ ਉਹ ਬਲਾਈਟ ਹੈ, ਚਾਹੇ ਉਹ ਫੰਗਸ ਹੈ, ਉਹ ਵੀ ਘਟਦੀ ਹੈ ਝੋਨੇ 'ਚ। ਤੇ ਜਿਹੜਾ ਮੱਛਰ ਪੈਦਾ ਹੋ ਕੇ ਫਿਰ ਸਾਨੂੰ ਤੰਗ ਕਰਦਾ, ਉਹ ਵੀ ਘਟੇਗਾ। ਸੋ ਮੇਰਾ ਕਹਿਣ ਦਾ ਮਤਲਬ ਮਲਟੀਪਲ ਇਫੈਕਟਸ ਨੇ, ਔਰ ਸਾਨੂੰ ਪਾਣੀ ਬਚਾਉਣ ਲਈ ਕਾਟਨ ਨੂੰ ਦੁਬਾਰਾ ਪ੍ਰਮੋਟ ਕਰਨਾ ਚਾਹੀਦਾ ਜਿੰਨਾ ਕਰ ਸਕਦੇ ਹੋ। ਇਹ ਟਾਈਮ ਲੱਗੂਗਾ। ਜੇ ਦਸ ਲੱਖ ਹੈਕਟਰ ਤੋਂ ਅਸੀਂ ਇੱਕ ਲੱਖ ਹੈਕਟਰ ਤੇ ਜਾਂ ਅਠਾਨਵੇਂ ਹਜ਼ਾਰ ਹੈਕਟਰ ਤੇ ਆ ਗਏ, ਵਾਪਸ ਲਿਜਾਣਾ ਬੜਾ ਚੈਲੰਜਿੰਗ ਆ। ਉਹ ਤੇ ਕਿਸੇ ਦਿਨ ਹੋਰ ਕਰਾਂਗੇ ਗੱਲ। ਅੱਜ ਮੇਰਾ ਮੁੱਖ ਮੰਤਰੀ ਜੀ ਨੂੰ, ਐਗਰੀਕਲਚਰ ਮਿਨਿਸਟਰ ਨੂੰ ਔਰ ਐਫ ਸੀ ਡੀ ਨੂੰ ਚਿੱਠੀ ਲਿਖ ਰਿਹਾ ਕਿ ਭਈ ਆਉਣ ਵਾਲੇ ਸਾਲ ਦੇ ਵਿੱਚ ਤੁਸੀਂ ਪਾਣੀ ਬਚਾਉਣ ਲਈ, ਪੰਜਾਬ ਬਚਾਉਣ ਲਈ, ਪੰਜਾਬ ਦਾ ਐਨਵਾਇਰਮੈਂਟ ਬਚਾਉਣ ਲਈ ਇਹ ਝੋਨੇ ਨੂੰ ਜਿੰਨਾ ਘਟਾ ਸਕਦੇ ਓਨਾ ਘਟਾਈਏ, ਕਿਸਾਨ ਨੂੰ ਬਚਾਈਏ ਤੇ ਉਹਨੂੰ ਓਨੀ ਆਮਦਨ ਦਈਏ ਜਿੰਨੀ ਕੁ ਉਹਨੂੰ ਝੋਨੇ 'ਚ ਮਿਲਦੀ ਹੈ। ਇਹਦੇ ਲਈ ਮੈਂ
ਰਾਣਾ ਜੀ, ਫਸਲ ਡਾਈਵਰਸੀਫਿਕੇਸ਼ਨ ਦੀ ਕਿਸਾਨ ਵੀ ਗੱਲ ਕਰਦੇ ਨੇ, ਲੇਕਿਨ ਉਹ ਕਹਿੰਦੇ ਨੇ ਕਿ ਸਾਨੂੰ ਜਦੋਂ ਤੱਕ ਸਾਰੀ ਫਸਲਾਂ ਦੇ ਉੱਪਰ ਐਮਐਸਪੀ ਨਹੀਂ ਮਿਲਦੀ, ਅਸੀਂ ਤਦ ਤੱਕ ਡਾਈਵਰਸੀਫਿਕੇਸ਼ਨ ਵੱਲ ਨੂੰ ਨਹੀਂ ਜਾ ਸਕਦੇ, ਕਿਉਂਕਿ ਸਾਨੂੰ ਮੁੱਲ ਨਹੀਂ ਮਿਲਦੇ। ਇਸੇ ਦੀ ਲੜਾਈ ਕਿਸਾਨ ਲੜ ਰਹੇ ਨੇ ਕਿ ਐਮਐਸਪੀ ਗਾਰੰਟੀ ਕਾਨੂੰਨ ਜਿਹੜਾ ਉਹ ਲਾਗੂ ਹੋਏ। ਤੁਸੀਂ ਕੀ ਮੰਨਦੇ ਹੋ ਇਸ ਨੂੰ ਲੈ ਕੇ?
ਮੈਂ ਬਿਲਕੁਲ ਠੀਕ ਮੰਨਦਾ। ਐਮਐਸਪੀ ਸਰਕਾਰ ਆਪਣਾ ਮਨ ਬਣਾਏ, ਮੀਟਿੰਗ 'ਚ ਮੈਨੂੰ ਸੱਦੇ ਤੇ ਮੈਂ ਰਾਹ ਦੱਸੂਗਾ ਕਿੱਦਾਂ ਹੁੰਦਾ। ਕਿਸਾਨ ਵੀ ਸੱਦ ਲੈਣ, ਉਹ ਹਰ ਚੀਜ਼ ਦਾ ਰਾਹ ਆ, ਤੁਹਾਨੂੰ ਪਲਾਨ ਕਰਨਾ ਪਊਗਾ। No problem, you are right. ਕਿਸਾਨ ਆਪਣੀ ਜਗ੍ਹਾ ਸਹੀ ਆ, ਲੇਕਿਨ ਆਪਾਂ ਪੈਦਾ ਕਰੀਏ, ਕਿਸਾਨ ਨੂੰ ਰੇਟ ਵੀ ਪੂਰਾ ਮਿਲਣਾ ਚਾਹੀਦਾ ਔਰ ਐਮਐਸਪੀ ਲਾਗੂ ਹੋਣੀ ਚਾਹੀਦੀ ਹੈ ਮੱਕੀ ਤੇ ਵੀ। ਮੈਂ ਸਹਿਮਤ ਹਾਂ ਇਸ ਗੱਲ ਨਾਲ।
ਖਤਮ ਕਿਉਂ ਹੋ ਗਈ ਫਸਲੀ ਵਿਭਿੰਨਤਾ ਆਪਣੇ ਇੱਥੇ? ਪਹਿਲਾਂ ਸੀ।
ਸੀਰੀਅਸਨੈਸ ਨਹੀਂ। ਤੁਸੀਂ ਇਹ ਇਹ ਕਰੋ, ਤੁਸੀਂ ਐ ਕਰੋ, ਕਿਸਾਨ ਨੂੰ ਸਭ ਗੱਲਾਂ ਦਾ ਪਤਾ, ਕਿਸਾਨ ਨੂੰ ਸਪੋਰਟ ਕੌਣ ਕਰੂਗਾ?
ਕਿਸਾਨ ਕਿਸਾਨ ਨੂੰ ਤਾਂ ਪਤਾ ਆਪਣੀ ਆਮਦਨ ਦਾ।
ਜਾਂ ਤਾਂ ਪੋਲੀਟੀਕਲ ਬੰਦਾ ਕਰੂਗਾ ਤੇ ਜਾਂ ਅਫੀਸ਼ੀਅਲ ਮਸ਼ੀਨਰੀ ਕਰੂਗੀ। ਅਫੀਸ਼ੀਅਲ ਮਸ਼ੀਨਰੀ ਤੇ ਸਾਰੀਆਂ ਪਾਰਟੀਆਂ ਦੇ ਤੁਸੀਂ ਤੁਸੀਂ ਲੋਕ ਕਾਲ ਕਰ ਲਓ ਇੱਕ ਦਿਨ ਤੇ ਸਬਜੈਕਟ ਰੱਖ ਲਓ ਤੇ ਬਿਠਾ ਲਓ ਤੇ ਗੱਲ ਕਰਾ ਲਓ, ਤੇ ਮੈਂ ਵੀ ਆ ਜਾਊਂਗਾ ਯਾਰ, ਫਿਰ ਮੈਂ ਦੱਸੂ ਕੀ ਹੁੰਦਾ।
ਰਾਣਾ ਜੀ, ਇੱਦਾਂ ਇੱਦਾਂ ਤਾਂ ਨਹੀਂ ਕਿ ਪੰਜਾਬ ਦੇ ਵਿੱਚ ਜਿੱਦਾਂ ਫਸਲ ਵਿਭਿੰਨਤਾ ਨਹੀਂ ਹੋ ਰਹੀ, ਹੋਰਟੀਕਲਚਰ ਦੇ ਵਿੱਚ ਜੇ ਦੋ ਹਜ਼ਾਰ ਇੱਕੀ ਬਾਈ ਦੀ ਗੱਲ ਕਰੀਏ ਤਾਂ ਛੇ ਲੱਖ ਅਠਾਸੀ ਹਜ਼ਾਰ ਹੈਕਟੇਅਰ ਸੀਗਾ, ਜੋ ਤੇਈ ਚੌਵੀ ਚ ਵੱਧ ਕੇ ਗਿਆਰਾਂ ਲੱਖ ਨੱਬੇ ਹਜ਼ਾਰ ਹੈਕਟੇਅਰ ਹੋ ਗਿਆ, ਯਾਨੀ ਕਿ ਛੇ ਸੱਤ ਲੱਖ ਹੈਕਟੇਅਰ ਤਾਂ ਵਧੀ ਹੋਇਆ ਹਰ ਸਾਲ ਤੇ ਵੱਧਦਾ ਹੀ ਜਾ ਰਿਹਾ ਹੈਗਾ।
ਦੇਖੋ
ਇਹ ਇਹਦੇ ਵਿੱਚ ਕੀ ਆਪਾਂ ਉੱਥੇ ਕੀ ਕਰ
ਯਾਰ, ਦੋ ਪਰਸੈਂਟ ਤਿੰਨ ਪਰਸੈਂਟ ਨਾਲ ਨਹੀਂ ਗੱਲ ਕਰਨੀ, ਆਪਾਂ ਗੱਲ ਕਰਨੀ ਅਠਾਨਵੇਂ ਪਰਸੈਂਟ ਜਿਹੜਾ ਰਹਿ ਗਿਆ।
ਜਾਂ ਨੱਬੇ ਪਰਸੈਂਟ ਜਿਹੜਾ ਰਹਿ ਗਿਆ, ਉਹਦੀ ਗੱਲ ਕਰਨੀ ਆ। ਐ ਤਾਂ ਵੇਖੋ, there are success stories. ਤਾਂ ਸਾਡੇ ਸੁਲਤਾਨਪੁਰ ਚ ਗਾਜਰ ਢਾਈ ਢਾਈ ਲੱਖ ਰੁਪਏ ਦੀ ਵਿਕੀ, ਮਟਰ ਇਸ ਵਾਰ ਸਹੀ ਵੇਲੇ ਅਸੀਂ ਕਿਸਾਨ ਨੂੰ ਐਜੂਕੇਟ ਨਹੀਂ ਕੀਤਾ। ਦੇਖੋ, ਸਾਇੰਟੀਫਿਕ ਹੋ ਗਈ ਆ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਆ। ਸਾਡੇ ਡਿਪਾਰਟਮੈਂਟ, ਚਾਹੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੋਵੇ, ਚਾਹੇ Agriculture Department of the state ਹੋਵੇ, ਇਹਨਾਂ ਨੂੰ ਕਿਸਾਨ ਨੂੰ ਅਵਗਤ ਕਰਾਉਣਾ ਪਊਗਾ ਕਿ ਭਾਈ ਇਸ ਸਾਲ ਫਲਾਣੇ ਮਹੀਨੇ 'ਚ ਟੈਂਪਰੇਚਰ ਆ ਰਹੂਗਾ। ਇਸ ਸਾਲ ਸਤੰਬਰ ਤੀਹ ਪਰਸੈਂਟ ਤੀਹ ਤੀਹ ਡਿਗਰੀ ਟੈਂਪਰੇਚਰ ਰਿਹਾ। ਲੋਕਾਂ ਨੇ ਅਰਲੀ ਮਟਰ ਬੀਜਿਆ, ਅਰਲੀ ਆਲੂ ਬੀਜਿਆ, ਉਹਦੀ ਯੀਲਡ ਕੁੱਲ ਪੰਦਰਾਂ ਵੀਹ ਪਰਸੈਂਟ ਆਈ, ਸੌ ਪਰਸੈਂਟ ਨਹੀਂ ਆਈ। ਜੇ ਪਹਿਲਾਂ ਸੌ ਕੁਇੰਟਲ ਆਉਂਦੀ ਸੀ ਤਾਂ ਵੀਹ ਕੁਇੰਟਲ ਆਈ। ਕਿਸਾਨ ਨੂੰ ਬੜੀ ਮਾਰ ਪਈ ਆ। Who has to educate them? Who has to support them? ਇਹ ਵਿਭਿੰਨਤਾ ਹੋਣੀ ਚਾਹੀਦੀ ਆ। ਔਰ ਵਿਭਿੰਨਤਾ ਦੇ ਨਾਲ ਨਾਲ ਜਿਹੜੀ ਸਬਜ਼ੀ ਦੀ ਗੱਲ ਕਰਦੇ ਆਪਾਂ, ਹਾਰਟੀਕਲਚਰ ਸਬਜ਼ੀ ਹੈ ਜਾਂ ਬਾਗ ਹੈ, ਪੈਰਿਸ਼ੇਬਲ ਆ, ਉਹਦੀ ਜਿਹੜੀ ਲਾਈਫ ਲਾਈਨ ਆ ਉਹ ਕੂਲ ਚੇਨ ਆ, ਪ੍ਰੋਸੈਸਿੰਗ ਆ। ਇੱਥੋਂ ਸੰਤਰੇ ਉਗਾਈਏ, ਪੇਅਰਸ ਉਗਾਈਏ ਤਾਂ ਭੇਜ ਦਈਏ, ਗੋਭੀ ਉਗਾਈਏ ਤਾਂ ਬੋਰਿਆਂ 'ਚ ਭਰ ਕੇ ਦਿੱਲੀ ਭੇਜ ਦਈਏ। This is not done. ਅੱਜ ਗੋਭੀ ਕੀ ਭਾਅ ਵਿਕ ਰਹੀ ਆ? ਕਾਰਨ ਕੀ ਆ ਕਿ ਪ੍ਰੋਸੈਸਿੰਗ ਹੈ ਨਹੀਂ। ਜਦੋਂ ਗਲਟ ਆਵੇ ਔਰ ਸਹੀ ਮਾਇਨੇ ਦੇ ਵਿੱਚ ਅਗਰ ਮੈਨੂੰ ਕੋਈ ਪੁੱਛੇ, ਕੋਆਪਰੇਟਿਵ ਡਿਪਾਰਟਮੈਂਟ ਬਹੁਤ ਤਕੜਾ ਹੋਣਾ ਚਾਹੀਦਾ। ਔਰ ਆ ਜਿਹੜੀਆਂ ਆਪਾਂ ਗੱਲਾਂ ਕਰਦੇ ਕੂਲ ਚੇਨ ਦੀਆਂ, ਫਾਰਮਰ ਇਹ 'ਚ ਭਾਗੀਦਾਰ ਹੋਣਾ ਚਾਹੀਦਾ। ਜਿਵੇਂ ਆਪਾਂ ਪਹਿਲਾਂ ਮਿਲਕ ਫੈਡ ਬਣਾਇਆ, ਫਿਰ ਸ਼ੂਗਰ ਫੈਡ ਬਣਾਇਆ, ਬਣਾਇਆ ਤਾਂ ਹੀ ਸੀ, ਲੇਕਿਨ ਫਿਰ ਉਹ ਚ ਰਾਜਨੀਤੀ ਆ ਗਈ, ਫਿਰ ਉਹ ਚ ਕਰਪਸ਼ਨ ਆ ਗਈ। ਇਹਨਾਂ ਸਾਰੀਆਂ ਗੱਲਾਂ ਤੋਂ ਉੱਪਰ ਉੱਠਣਾ ਚਾਹੀਦਾ ਔਰ ਕਿਸਾਨਾਂ ਨੂੰ ਕੋਆਪਰੇਟਿਵ ਵੱਲ ਨੂੰ ਤੁਰਨਾ ਚਾਹੀਦਾ। ਕੂਲ ਚੇਨ ਵੀ ਕੋਆਪਰੇਟਿਵ ਬਣਨੀ ਚਾਹੀਦੀ ਹੈ ਤੇ ਪ੍ਰੋਸੈਸਿੰਗ ਪਲਾਂਟ ਵੀ ਇਸ ਇਸ ਹਿਸਾਬ ਨਾਲ ਹੋਣ। ਤੇ ਮੈਂ ਸਮਝਦਾ ਬਦਲਾਅ ਦੀ ਲੋੜ ਹੈ। ਸਮੇਂ ਬੜੀ ਸਮੇਂ ਜਿਹੜਾ ਨਾ, ਸਮੇਂ ਦੀ ਲੋੜ ਬਹੁਤ ਕੁਝ ਕਰਾਉਂਦੀ ਆ ਤੇ ਆਪਾਂ ਉਧਰ ਤੁਰੀਏ ਤਾਂ ਸਹੀ ਹੋਊਗਾ ਸਭ ਕੁਝ।
राणा साहब, आपने अ, अ, पानी की बात की है। दिल्ली सरकार ने ये आरोप लगाया हरियाणा पे कि यमुना में जहरीला पानी छोड़ा जा रहा है, जिसका दिल्ली की जनता के स्वास्थ्य पर काफ़ी ज़्यादा असर पड़ रहा है। इवन उन्होंने पानी रोकने के लिए भी जो है वो प्रोसेस शुरू की है, तो उसमें कहा कि अमोनिया की मात्रा जो है उसमें ज़्यादा है। किस तरह से इसको देखते हैं इस विवाद को?
देखिए, आपका सवाल ये दिल्ली वाला है, मेरा मन है इस पे बात करने का, यहां नहीं करूंगा क्योंकि यहां का यहीं रह जाएगा और कोई और जाके दिल्ली बोल देगा जो मैंने बोला है। जिसको नहीं भी सब्जेक्ट का पता होगा वो बोल देगा। मैं बोलूंगा ये बहुत अच्छा सब्जेक्ट है, मैंने सोच रखा है और मैं दिल्ली बोलना है इसको। वो बोलूंगा तो जहां वो जवाब मांग रहे हैं लोगों से, वहां देना भी पड़ेगा। हमसे मांगते हैं साहब कि पोल्यूट कर रहा है पंजाब,
हरियाणा।
हरियाणा पोल्यूट कर रहा है, धान को आग लगा दी, दिल्ली में एयर वो क्वालिटी लेवल डाउन आ गया। अब क्या हो गया भाई, अब तो पोल्यूशन नहीं है, इतनी बार बारिश पड़ गई, सब कुछ धुल गया, उसका जिम्मेवार कौन है? तो यही चीज पानी पे लागू होगी, लेकिन मैं तरीके से बताऊंगा।
ਰਾਣਾ ਜੀ, ਡੇਰੇ ਵਾਲਾ ਕੀ ਸਰਸੇ ਆ ਗਿਆ ਜੀ ਇੱਕ ਮਹੀਨੇ ਲਈ।
ਆ ਗਿਆ।
ਅੱਜ ਆਇਆ।
आज।
ਇਹ ਲਿਆਉਣ ਵਾਲੇ ਕੌਣ ਹੈ ਬਈ? ਸੋਚਣਾ ਤਾਂ ਇਹ ਚਾਹੀਦਾ, ਉਹ ਤੇ ਆ ਗਿਆ ਵੀ ਲੈ ਕੇ ਕੌਣ ਆਇਆ? ਤੇ ਉਹਨੂੰ ਆਪਾਂ ਸਵਾਲ ਪੁੱਛੀਏ ਕਿ ਲੈ ਕੇ ਕਿਉਂ ਆਏ ਭਾਈ, ਤੁਹਾਡਾ ਇਹਦੇ ਬਗੈਰ ਗੁਜ਼ਾਰਾ ਨਹੀਂ ਚੱਲਦਾ?
ਪਰ ਉਹ ਤਾਂ ਹੀ ਸਾਬਤ ਕਰਦੀ ਹੈ।
ਚਲੋ ਫਿਰ ਠੀਕ ਹੈ, ਉਹ ਤੋਂ ਕੰਮ ਲੈਣਾ ਹੋਊ ਭਾਈ।
ਪਹਿਲਾਂ ਸਰ ਪਹਿਲਾਂ ਸਰਸੇ ਨੂੰ ਅਵੋਇਡ ਕੀਤਾ ਜਾਂਦਾ ਸੀ, ਯੂਪੀ ਭੇਜਦੇ ਸੀ, ਪਰ ਹੁਣ ਹੌਲੀ ਹੌਲੀ ਕਰਕੇ ਸਰਸੇ ਲਿਆਂਦਾ ਜੀ, ਪੰਜਾਬ ਔਰ ਹਰਿਆਣਾ ਸਿੱਧੇ ਤੌਰ ਤੇ।
ਉਹੀ ਚੀਜ਼ ਹੈ
ਦਿੱਲੀ ਚ ਇਲੈਕਸ਼ਨ ਵੀ ਹੈ।
ਸਰਸੇ ਨੂੰ
ਹੁਣ ਸਰਸੇ ਡੇਰੇ 'ਚ ਲਿਆਂਦਾ ਨਾ ਜੀ,
ਸਰਸੇ ਜੀ ਲਿਆਂਦਾ
ਅੱਛਾ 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 ਅੱਛਾ, ਮੈਂ ਉਹ ਦੂਜਾ ਸਰਸਾ ਸਮਝਿਆ।
ਪਹਿਲਾਂ ਯੂਪੀ ਹੁੰਦਾ ਸੀ।
ਸਰਸੇ ਵੀ ਦੋ ਆ ਨਾ, ਇੱਕ ਸ਼ਹਿਰ ਤੇ ਇੱਕ ਉਹ ਸਾਡਾ ਪੋਲੀਟੀਸ਼ੀਅਨ ਹੈ, ਸਾਡਾ ਨਹੀਂ ਬੀਜੇਪੀ ਦਾ
ਨਹੀਂ, ਇਹ ਡੇਰੇ ਵਾਲਾ ਜੀ।
ਬੀਜੇਪੀ
ਕਿ ਅਕਾਲੀਆਂ ਦਾ,
ਨਾ, ਭਾਜਪਾ ਜੀ ਵਾਲੀ
ਉਹ ਇਹ ਵੀ ਨਹੀਂ ਪਤਾ ਲੱਗਦਾ ਯਾਰ।
ਤੇ ਡੇਰੇ ਵਾਲੇ ਤੇ ਆਓ ਜੀ, ਵੀ ਹੁਣ ਉਹਨੂੰ ਸਰਸੇ ਹੀ ਲਿਆਏ ਜੀ। ਪਹਿਲਾਂ ਯੂਪੀ ਰੱਖਿਆ ਜਾਂਦਾ ਸੀ, ਹੁਣ ਕਹਿੰਦੇ ਕਿ ਸਰਸੇ ਕਰਾਇਆ।
ਹੈੱਡਕੁਆਟਰ 'ਚ ਹੀ ਬੈਠਾ ਹੋਊ,
ਦਿੱਲੀ ਲਾਗੇ ਹੈ ਨਾ, ਆਪਰੇਟ ਕਰਨਾ ਸੌਖਾ,
ਆਣਾ ਜਾਣਾ
ਆਪਰੇਟ
ਨਹੀਂ ਤੇ ਦਿੱਲੀ ਜਾਣਾ ਵੀ ਪੈ ਗਿਆ।
ਇੱਕ ਮਿੰਟ ਬਾਈ ਜੀ, ਖੁੱਲ ਕੇ ਬੋਲਣ ਦਿਓ।
ਆਪਰੇਟ ਕਰਨਾ ਸੌਖਾ, ਆਪਰੇਸ਼ਨ।